ਸਾਨੂੰ ਕੁਝ ਦਿਨਾਂ ਤੋਂ ਹੁਣ ਮਹਿਕਮੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜਾ ਬੱਚਿਆਂ ਦਾ weight height ਹੈ, ਉਹ ਤੁਸੀਂ ਜਿਹੜਾ ਅਸੀਂ ਮੀਨੂ ਦੇ ਰਹੇ ਹਾਂ, ਇਹ ਵਾਲਾ ਮੀਨੂ ਦਿੱਤਾ ਹੋਇਆ ਉਹਨਾਂ ਨੇ ਸਾਨੂੰ, ਇਸ ਮੀਨੂ ਦੇ ਮੁਤਾਬਕ ਪੁਆਇੰਟ 1 ਜਾਂ 2 ਵਧਾ ਕੇ ਪੋਸ਼ਣ ਟਰੈਕਰ ਦੇ ਉੱਪਰ ਚੜ੍ਹਾਓ। ਪਰ ਜਦੋਂ ਅਸੀਂ ਬੱਚਿਆਂ ਦਾ weight ਦੇਖ ਰਹੇ ਹਾਂ, ਬੱਚਿਆਂ ਦਾ weight ਅਸੀਂ ਵੀ ਕੀਤਾ ਔਰ ਡਾਕਟਰ ਸਾਹਿਬ ਵੀ ਕਰਕੇ ਗਏ ਨੇ, ਜਦ ਕਿ ਬੱਚਿਆਂ ਦਾ ਬਿਲਕੁਲ ਕਮਜ਼ੋਰ ਬੱਚੇ ਸਾਡੇ ਸਾਬਤ ਹੋ ਰਹੇ ਨੇ। ਇਹਦੇ ਵਿੱਚ ਜਿਹੜਾ 3 ਸਾਲ ਦਾ ਬੱਚਾ, ਉਹਦਾ ਸਾਰੇ 7 ਕਿਲੋ ਭਾਰ ਹੋ ਰਿਹਾ, 6 ਕਿਲੋ ਭਾਰ ਹੋ ਰਿਹਾ, 5 ਕਿਲੋ ਭਾਰ ਹੋ ਰਿਹਾ, ਕਿਸੇ ਦਾ 10 ਕਿਲੋ ਭਾਰ ਹੋ ਰਿਹਾ। ਇਸ ਦਾ ਮਤਲਬ ਸਾਰੇ ਸਟੰਟ ਦੇ ਵਿੱਚ ਇਹ ਬੱਚੇ ਆ ਰਹੇ ਨੇ ਸਾਡੇ ਘੱਟ ਦੇ ਵਿੱਚ। ਤਾਂ ਅਸੀਂ ਅੱਜ ਵੀ ਸਰ ਗਏ ਹੋਏ ਨੇ, ਸਾਡੇ ਪੀਓ ਸਰ ਗਏ ਹੋਏ ਨੇ ਬਾਹਰ ਪਿੰਡਾਂ ਦੇ ਵਿੱਚ, ਕੁੜੀਆਂ ਨੂੰ ਪ੍ਰੈਸ਼ਰ ਆਈਟਮ ਲਿਆ ਕੇ ਉਹਨਾਂ ਤੋਂ ਸਹੀ ਕੰਮ ਕਰਵਾਉਣਾ ਚਾਹੁੰਦੇ ਨੇ ਵੀ ਜਿਹੜਾ ਪੋਸ਼ਣ ਟਰੈਕਰ 'ਤੇ ਕਰਦੇ ਹੋ, ਜਿਵੇਂ ਅਸੀਂ ਕਹਿੰਦੇ ਹਾਂ, ਸਰਕਾਰ ਕਹਿੰਦੀ ਹੈ ਜਾਂ ਸਾਡਾ ਮਹਿਕਮਾ ਕਹਿੰਦਾ, ਤੁਸੀਂ ਉਵੇਂ ਜਿਹੀ ਪੋਸ਼ਣ ਟਰੈਕਰ 'ਤੇ ਕੰਮ ਕਰੋ। ਪਰ ਸਾਡਾ ਕਰਨ ਦਾ ਅਸੀਂ ਬਹੁਤ ਮਜਬੂਰ ਹੋਏ ਬੈਠੇ ਹਾਂ, ਜਿਹੜਾ ਕਿ ਇੱਕ ਡਾਕਟਰ ਦੇ ਕਹਿਣ ਦੀ, ਡਾਕਟਰ ਨੂੰ ਵੀ ਇਹ ਸਰਕਾਰ ਚੈਲੰਜ ਕਰ ਰਹੀ ਹੈ ਵੀ ਕਮਜ਼ੋਰ ਬੱਚੇ ਨਹੀਂ ਕਰਨੇ। ਅੱਜ ਜਿਹੜੇ ਡਾਕਟਰ ਆਏ ਸੀ, ਅੱਜ ਉਹਨਾਂ ਨੇ ਕਮਜ਼ੋਰ ਬੱਚੇ ਬਹੁਤ ਘੱਟ ਕੱਢੇ ਆ, ਤਾਂ ਕਿ ਉਹ ਸਰਕਾਰ ਵੱਲੋਂ ਹਦਾਇਤ ਉਹਨਾਂ ਨੂੰ ਕੋਈ ਆਈ ਹੋਊਗੀ ਜਿਹੜੇ ਕਿ ਅੱਜ ਬੱਚੇ ਕਿਉਂ ਘੱਟ ਆਏ, ਇੰਨੀ ਛੇਤੀ ਬੱਚਿਆਂ ਦਾ ਕਵਰ ਕਿਵੇਂ ਕਰ ਗਏ। 2 ਮਹੀਨੇ, ਮਹੀਨਾ ਪਹਿਲਾਂ ਸਾਡੇ ਕੋਲ ਆ ਕੇ ਗਏ ਨੇ, ਤਾਂ ਉਦੋਂ ਉਹ ਬੱਚੇ ਕਮਜ਼ੋਰ 'ਚ ਆ ਰਹੇ ਨੇ। ਅੱਜ ਉਹ ਬੱਚੇ ਸਾਰੇ ਕਲੀਅਰ ਕਰ ਜਾਣਗੇ। ਇੱਕ ਦੋ ਬੱਚੇ ਆ ਰਹੇ ਨੇ ਉਹਨਾਂ ਦੇ ਹਿਸਾਬ ਨਾਲ, ਪਰ ਜੇ ਅਸੀਂ ਦੇਖੀਏ ਤਾਂ 1% ਵੀ ਸਾਨੂੰ ਇੱਕ ਵੀ ਬੱਚਾ ਕਮਜ਼ੋਰ ਬੱਚਾ ਨਹੀਂ ਦਿਖਾਉਣ ਦੇ ਰਹੇ ਪੋਸ਼ਣ ਟਰੈਕਰ ਦੇ ਵਿੱਚ। ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਇਹਦੇ ਵਿੱਚ ਇੱਕ ਬੱਚਾ, ਲੜਕਾ ਜਿਹੜਾ ਮੁੰਡਾ, ਉਹਦਾ weight 3 ਮਹੀਨਿਆਂ ਦੇ ਵਿੱਚ 5.3 ਉਹਦਾ ਭਾਰ ਹੋਣਾ ਚਾਹੀਦਾ ਔਰ 59.1 ਉਹਦਾ ਹਾਈਟ ਹੋਣੀ ਚਾਹੀਦੀ ਹੈ। ਪਰ ਜਦੋਂ ਅਸੀਂ ਇਹ ਬੱਚੇ ਦਾ ਭਾਰ ਤੋਲਾਂਗੇ ਜਾ ਕੇ 3 ਮਹੀਨੇ ਦੇ ਬੱਚੇ ਦਾ, ਤਾਂ ਇਹਦੇ ਵਿੱਚ 3 ਕਿਲੋ ਤੋਂ ਭਾਰ ਬੱਚਾ ਰਹਿ ਜਾਂਦਾ, ਉਦੋਂ ਉੱਪਰ ਨਹੀਂ ਵੱਧ ਰਿਹਾ। ਕਿਉਂਕਿ ਜਦੋਂ ਇਹ ਬੱਚਾ 3 ਕਿਲੋ, 4 ਕਿਲੋ ਤੱਕ ਵੀ ਰਹਿ ਜਾਊਗਾ ਤਾਂ ਵੀ 1.5 ਕਿਲੋ, ਕਿਉਂਕਿ ਇਹਦੇ ਵਿੱਚ 2 ਪੁਆਇੰਟ ਸਾਨੂੰ ਉੱਪਰ ਕਰਨ ਨੂੰ ਕਹਿ ਰਹੀ ਹੈ ਸਰਕਾਰ। ਜਿਵੇਂ 5.3 ਲਿਖਿਆ ਗਿਆ ਤਾਂ 5.5 ਕਰਨ ਨਾਲ ਪੋਸ਼ਣ ਟਰੈਕਰ ਦੇ ਉੱਪਰ ਬੱਚਾ ਚੜ੍ਹ ਰਿਹਾ, ਅਦਰਵਾਈਜ਼ ਨਹੀਂ ਚੜ੍ਹ ਰਿਹਾ। ਇਸ ਲਈ ਇਹ ਬੱਚੇ ਦਾ ਜਿਹੜਾ ਭਾਰ ਆ ਘੱਟ ਆ ਰਿਹਾ। ਸਾਡੇ ਮੁਤਾਬਕ ਜਿਹੜਾ ਸਾਨੂੰ ਦਿੱਤਾ ਹੋਇਆ ਤੋਲ ਅਤੇ ਨਾਪ ਵਾਸਤੇ ਬੱਚਾ ਆਪਣਾ ਮਸ਼ੀਨਾਂ, ਉਹਦੇ ਵਿੱਚ ਬੱਚੇ ਦਾ ਭਾਰ 5 ਕਿਲੋ 400 ਗ੍ਰਾਮ ਨਹੀਂ ਆਉਂਦਾ। 3 ਮਹੀਨੇ ਦੇ ਬੱਚੇ ਦਾ ਹਮੇਸ਼ਾ ਘੱਟ ਜਾਂਦਾ, 3 ਕਿਲੋ, 3.5 ਕਿਲੋ ਤੱਕ ਹੀ ਰਹਿ ਜਾਂਦਾ ਬੱਚਾ। ਕੋਈ ਕੋਈ ਬੱਚਾ ਜਿਹੜਾ 100 'ਚ ਇੱਕ ਬੱਚਾ ਜਾਂ ਦੋ ਬੱਚੇ ਨੇ, ਉਹ ਪੂਰਾ weight 'ਚ ਆਉਂਦੇ ਨੇ, ਨਹੀਂ ਅਦਰਵਾਈਜ਼ ਸਾਡੇ ਕੋਲ ਬੱਚੇ ਪੂਰੇ weight 'ਚ ਨਹੀਂ ਆਉਂਦੇ ਸਾਡੇ, ਜਿਹੜੇ ਇਹਨਾਂ ਨੇ ਆਪਦੀ ਮਸ਼ੀਨਾਂ ਦਿੱਤੀਆਂ ਹੋਈਆਂ ਨੇ ਉਹਦੇ ਮੁਤਾਬਕ ਵੀ।
ਇਹ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੁਝ ਕਿਉਂ ਕਰਵਾਇਆ ਜਾ ਰਿਹਾ ਤੁਹਾਡੇ?
ਕਿਉਂਕਿ ਪੋਸ਼ਣ ਖਤਮ ਕਰ ਰਹੀ ਆ ਉਹ। ਪੋਸ਼ਣ ਜਿਹੜਾ ਹੈ ਚੱਲ ਰਿਹਾ ਮਾਂ, ਉਹ ਪੋਸ਼ਣ ਮਾਹ ਖਤਮ ਕਰਨ ਵਾਸਤੇ ਸਰਕਾਰ ਨੇ ਇਹ ਇੱਕ ਆਪਦਾ ਵਧੀਆ ਤਰੀਕਾ ਲੱਭਿਆ ਵੀ ਉਹਨਾਂ ਨੂੰ ਬਣਾ ਕੇ ਦੇ ਦਿਓ। ਇਹ ਦਫ਼ਤਰ ਵੱਲੋਂ ਸਾਨੂੰ ਇਸ਼ੂ ਹੋਇਆ, ਸਾਡੇ ਵੱਲੋਂ ਨਹੀਂ ਹੋਇਆ ਹੋਇਆ। ਇਹ CDPO ਪੀਓ ਵੱਲੋਂ ਸਾਨੂੰ ਇਸ਼ੂ ਹੋਇਆ ਹੋਇਆ ਇਹ ਜਿਹੜਾ ਚਾਰਟ ਆ।
ਸਾਨੂੰ ਬਕਾਇਦਾ ਸਾਡੇ WhatsApp 'ਤੇ ਸੈਂਡ ਕੀਤੇ ਗਏ ਨੇ, ਅਸੀਂ ਉਹ ਫੋਟੋਆਂ ਕਢਵਾ ਕੇ ਰੱਖੀਆਂ ਨੇ ਅਤੇ ਇਹਦੇ ਹਿਸਾਬ ਨਾਲ ਅਸੀਂ ਭਰ ਰਹੇ ਹਾਂ। ਪਰ ਜੇ ਦੇਖਿਆ ਜਾਵੇ, ਇਹਦੇ ਹਿਸਾਬ ਨਾਲ ਬੱਚੇ ਸਾਡੇ ਸਹੀ ਨਹੀਂ ਹੈਗੇ। ਕੁਪੋਸ਼ਣ ਦੇ ਵਿੱਚ ਬੱਚੇ ਪੰਜਾਬ ਦੇ ਬਹੁਤ ਆ ਰਹੇ ਨੇ। ਸਰਕਾਰ ਸਿਰਫ ਆਪਦੇ ਕੁਪੋਸ਼ਣ ਤੋਂ ਬਚਣ ਲਈ ਜਿਹੜਾ ਲੋਨ ਵਗੈਰਾ ਲੈਂਦੀ ਹੈ ਜਾਂ ਸੈਂਟਰ ਸਰਕਾਰ ਤੋਂ ਫੰਡ ਲੈਂਦੇ ਆ, ਉਹ ਲੈਣ ਖਾਤਰ ਇਹ ਕੰਮ ਕਰ ਰਹੀ ਹੈ। ਸਾਥੋਂ ਸਹੀ ਗਲਤ ਕੰਮ ਕਰਵਾ ਕੇ, ਸਾਥੋਂ ਗਲਤ ਕੰਮ ਭਰਾ ਕੇ ਰਿਪੋਰਟਾਂ ਸਾਥੋਂ ਲੈ ਰਹੀ ਹੈ। ਜੇ ਅਸੀਂ ਰਿਪੋਰਟਾਂ ਸਹੀ ਉਹਨਾਂ ਦੇ ਮੁਤਾਬਕ ਭਰ ਕੇ ਨਹੀਂ ਦਿੰਦੇ, ਇਸ ਚਾਰਟ ਦੇ ਮੁਤਾਬਕ ਭਰ ਕੇ ਨਹੀਂ ਦਿੰਦੇ, ਤਾਂ ਸਾਨੂੰ ਸੇਵਾ ਮੁਕਤ ਕੀਤਾ ਜਾਂਦਾ, ਸਾਨੂੰ ਨੌਕਰੀ ਤੋਂ ਕੱਢਿਆ ਜਾਂਦਾ, ਸਸਪੈਂਡ ਕੀਤਾ ਜਾਂਦਾ। ਦੂਸਰੀ ਗੱਲ ਸਰ ਇਹ ਆ ਵੀ ਜਿਹੜਾ ਰਾਸ਼ਨ ਆ, ਰਾਸ਼ਨ ਦੀ ਵੀ ਸਾਨੂੰ ਇੱਕ ਆਹ ਲਿਸਟ ਬਣਾ ਕੇ ਦੇ ਦਿੱਤੀ ਵੀ ਇਹਦੇ ਆਧਾਰ 'ਤੇ ਦਿਓ। ਇੱਕ ਬੱਚੇ ਨੂੰ ਅਸੀਂ ਹਫ਼ਤੇ 'ਚ 2 ਦਿਨ ਮਿੱਠਾ ਦਲੀਆ ਦੇਣਾ, 2 ਦਿਨ ਅਸੀਂ ਖਿਚੜੀ ਦੇਣੀ ਆ। ਦੇਖੋ, 50 ਗ੍ਰਾਮ ਮਿੱਠਾ ਦਲੀਆ ਅਤੇ 75 ਗ੍ਰਾਮ ਖਿਚੜੀ ਦੇਣੀ ਆ, ਤਾਂ ਹਫ਼ਤੇ 'ਚ 200 ਗ੍ਰਾਮ ਹੀ ਹੋਇਆ। ਮਹੀਨੇ ਦੇ ਵਿੱਚ, 4 ਹਫ਼ਤਿਆਂ ਦੇ ਵਿੱਚ 200 ਗ੍ਰਾਮ ਹੀ ਦੇਣਾ। ਪਰ ਸਾਨੂੰ ਕੀ ਕਿਹਾ ਜਾ ਰਿਹਾ? ਪੈਕਟ ਬੰਦ ਕਰਕੇ ਦਿਓ। ਪੈਕਟ ਬੰਦ ਕਰਕੇ ਦਿੰਦੇ ਹਾਂ ਤਾਂ ਸਰ ਉਹ 1 ਕਿੱਲੋ ਦਾ ਹੈ, ਤਾਂ ਮਤਲਬ 4 ਮਹੀਨੇ 'ਚ ਉਹ ਪੂਰਾ ਹੋਣਾ। ਜੇ ਫਸਣਗੀਆਂ ਤਾਂ ਆਂਗਣਵਾੜੀ ਵਰਕਰ ਫਸੂਗੀ, ਸਸਪੈਂਡ ਹੋਊਗੀ ਤਾਂ ਆਂਗਣਵਾੜੀ ਸਸਪੈਂਡ ਹੋ ਗਈ। ਜੇ ਉਹਦੀ ਸੇਵਾਵਾਂ ਖਤਮ ਹੋ ਰਹੀਆਂ ਨੇ ਤਾਂ ਆਂਗਣਵਾੜੀ ਵਰਕਰ ਦੀਆਂ ਹੋ ਰਹੀਆਂ ਨੇ, ਕਿਸੇ ਅਫਸਰ ਨੂੰ ਕੋਈ ਡਰ ਨਹੀਂ ਹੈ। ਇਹ ਹੈਗੀ ਹੈ ਸਰਕਾਰ ਦੀ ਪਾਲਿਸੀ। ਇਹਦੇ ਵਿੱਚ ਖਿਚੜੀ ਦੇ ਵਿੱਚ, ਸੋਰੀ, ਪੰਜੀਰੀ ਦੇ ਵਿੱਚ ਸੋਇਆ ਆਟਾ ਪਾਇਆ ਜਾ ਰਿਹਾ, ਇਹਦੇ ਵਿੱਚ ਰਿਫਾਈਨਡ ਤੇਲ ਪਾਇਆ ਜਾ ਰਿਹਾ, ਜਿਹੜਾ ਕਿ ਆਪਣਾ ਗਰਭਵਤੀ ਨਰਸ ਨੂੰ ਇੱਕ ਤਰ੍ਹਾਂ ਦੀ ਜ਼ਹਿਰ ਆ। ਅਸੀਂ ਜ਼ਹਿਰ ਨਹੀਂ ਦੇ ਸਕਦੇ ਬੱਚਿਆਂ ਨੂੰ। ਸੋਇਆ ਬਲੋਟ ਕਿਉਂ ਦਈਏ ਬੱਚਿਆਂ ਨੂੰ? ਬੱਚਿਆਂ ਦੇ ਇੰਨੇ ਕਮਜ਼ੋਰ ਬੱਚੇ ਨੇ ਪਹਿਲਾਂ ਹੀ ਆਂਗਣਵਾੜੀ ਦੇ ਵਿੱਚ, ਤਾਂ ਹੁਣ ਜਿਹੜਾ ਅਸੀਂ ਇਹ ਦੇਖੀਏ ਤਾਂ ਇਹਨਾਂ ਨੂੰ ਜਿਹੜਾ ਦੇ ਰਹੇ ਹਾਂ, ਮਾਂ ਦੇ ਗਰਭ ਦੇ ਵਿੱਚ ਹੀ ਬੱਚੇ ਨੂੰ ਜ਼ਹਿਰ ਦੇਣੀ ਸ਼ੁਰੂ ਕਰ ਦਿੱਤੀ। ਇਹ ਤਾਂ ਪੰਜਾਬ ਨੂੰ ਖਤਮ ਕਰਨ ਦੀ ਇੱਕ ਚੱਲੀ ਹੋਈ ਹੈ ਪਾਲਿਸੀ ਹੈ ਸਰਕਾਰ ਦੀ, ਹੋਰ ਕੁਛ ਨਹੀਂ ਇਹਦੇ ਵਿੱਚ ਅਸੀਂ ਕਹਿਣਾ ਚਾਹਾਂਗੇ। ਬੱਚੇ ਸਾਡੇ ਅੱਜ ਤੋਂ 16 ਦੇ ਵਿੱਚ ਸਾਡੇ ਬੱਚੇ ਖੋਹੇ ਗਏ ਨੇ, 17 ਦੇ ਵਿੱਚ, 17 ਵਿੱਚ ਸਾਡੇ ਬੱਚੇ ਖੋਹ ਲਏ ਇਹਨਾਂ ਨੇ, ਪ੍ਰਾਇਮਰੀ ਸਕੂਲ 'ਚ ਭੇਜ ਤੇ। ਹੁਣ ਸਾਨੂੰ ਕਹਿ ਰਹੇ ਵੀ ਤੁਸੀਂ ਰਾਸ਼ਨ ਦਿਓ। ਜੋ ਸਾਡੇ ਰਜਿਸਟਰ ਦੇ ਵਿੱਚ ਅਸੀਂ ਹਾਜ਼ਰ ਨਹੀਂ ਕਰ ਸਕਦੇ ਬੱਚੇ ਨੂੰ, ਤੇ ਰਾਸ਼ਨ ਕਿਵੇਂ ਦਿਖਾਈਏ ਉਹਨਾਂ ਨੂੰ? ਪ੍ਰਾਇਮਰੀ ਸਕੂਲ 'ਚ ਬੱਚੇ ਪੜ੍ਹਨਗੇ, ਪ੍ਰਾਇਮਰੀ ਸਕੂਲ 'ਚ ਬੱਚੇ ਰਹਿਣਗੇ, ਪਰ ਤੁਸੀਂ ਖਾਣ ਲਈ ਇਹ ਤੇ ਆਂਗਣਵਾੜੀ ਵਰਕਰ ਦਊਗੀ। ਕੀ ਸਬੂਤ ਆ ਸਾਡੇ ਕੋਲ? ਅਸੀਂ ਕਿਹੜੇ ਬੱਚੇ ਨੂੰ ਦੇਵਾਂਗੇ, ਕੀ ਨਾ? ਕੱਲ੍ਹ ਨੂੰ ਇਹੀ ਗੱਲਾਂ ਆਉਣਗੀਆਂ ਸਾਡੇ ਅੱਗੇ ਵੀ ਸਾਨੂੰ ਇਹ ਚੋਰ ਬਣਾਉਣਾ ਚਾਹੁੰਦੀ ਹੈ, ਸਾਨੂੰ ਇਹ ਸਸਪੈਂਡ ਕਰਨਾ ਚਾਹੁੰਦੀ ਹੈ ਜਾਂ ਸਾਡੀ ਸੇਵਾਵਾਂ ਖਤਮ ਕਰਨੀਆਂ ਚਾਹੁੰਦੀਆਂ ਨੇ। ਇਹ ਮਹਿਕਮਾ ਸਾਡੇ ਮਗਰ ਪਿਆ ਹੋਇਆ ਆਂਗਣਵਾੜੀਆਂ ਦੇ ਮਗਰ ਵੀ ਇਹ ਖਤਮ ਕਰੀਏ ਇਹਨਾਂ ਨੂੰ।